ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਰਾਏਕਾ ਜੀ, ਮੇਰੇ ਗੁਆਂਢ ਪਿੰਡ ਦੀ ਵੀਡੀਓ ਹੈ ਜੀ। ਅੱਜ ਦੀ ਵੀਡੀਓ 'ਚ ਦੋ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਣਜੀਤ ਸਿੰਘ, ਪਿੰਡ ਕੋਟਲਾ ਰਾਏਕਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9814382175।
ਠੀਕ ਆ ਵੀਰੇ, ਦੋ ਵੱਛੀਆਂ ਜੀ ਅੱਜ?
ਹਾਂ, ਦੋ ਵੱਛੀ।
ਇਧਰੋਂ ਕਰਦੇ ਸ਼ੁਰੂ, ਕਿੰਨੀ ਉਮਰ ਆ ਜੀ ਇਹਦੀ?
ਇਹ ਦੋਂਦੀਆਂ ਹੀ ਆ ਜੀ।
ਹਾਂ, ਦੋ ਦੰਦ ਆ ਜੀ ਮੂੰਹ ਤੋਂ।
ਹਾਂਜੀ।
ਠੀਕ ਆ ਜੀ, ਤੇ ਫੋਟ ਸ਼ਾਂਕ ਤਾਂ ਕੋਈ ਨਹੀਂ ਵੀਰੇ ਇਹਦੇ?
ਹੋਰ ਸ਼ਾਂ ਕੋਈ ਨਹੀਂ।
ਲਓ ਜੀ, ਝੋਲੀ ਚੈੱਕ ਕਰ ਲਓ, ਚਾਰ ਹੀ ਥਣ ਆ, ਕੁਆਲਿਟੀ ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ। ਮਾਂ ਦਾ ਦੁੱਧ ਕਿੰਨਾ ਕੁ ਬਾਈ ਇਹਦੇ?
ਮਾਂ ਦਾ ਦੁੱਧ ਸੀਗਾ ਪਹਿਲੇ ਸੂਏ 16 ਲੀਟਰ।
ਠੀਕ ਆ ਜੀ, ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ 17,000।
ਹੋ ਜੂ ਮਾਨਤਾਨ ਜੀ?
ਮਾਨਤਾ ਨਾਲ।
ਠੀਕ ਆ, ਥੋੜਾ ਤੋੜ ਕੇ ਦਿਖਾ ਦੀ ਵੀਰੇ ਇਹਨੂੰ। ਮੂੰਹ ਤੋਂ ਬਾਈ ਦੱਸਦਾ ਕਿ ਦੋ ਦੰਦ ਆ ਜੀ, ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਆ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ। ਮਦਰ ਮਿਲਕ ਰਿਕਾਰਡ ਬਾਈ ਦੱਸਦਾ ਕਿ 16-17 ਕਿਲੋ ਦਾ। ਬਾ ਮੋੜ ਲਿਆਓ ਜੀ। ਚੰਗੀ ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ ਆ, ਹਾਈਟ ਵੀ ਕਰਮ ਵਾਲੀ ਦੀ ਚੰਗੀ ਆ, ਬਾਕੀ AI ਦੇ ਕਾਬਲ ਹੀ ਆ ਜੀ। ਹੋਰ ਮਹੀਨਾ ਇੱਕ ਗੱਟਾ ਫੀਡ ਦਾ ਚਾਰ ਕੇ ਕਰਮ ਵਾਲੀ ਨੇ ਟੀਕਾ ਲੈ ਲੈਣਾ ਜੀ। 17,000 ਰੁਪਇਆ ਬਿਲਕੁਲ ਜਾਇਜ਼ ਡਿਮਾਂਡ ਆ ਜੀ, ਉਹਦੇ ਚੋਂ ਵੀ ਆਏ ਗਏ ਵੀਰ ਦਾ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਦੋ ਨੰਬਰ ਵੀਰੇ, ਇਹਦੀ ਕਿੰਨੀ ਉਮਰ ਹੈ ਜੀ?
ਇਹਨੇ ਇੱਕ ਦੰਦ ਹੁਣ ਸਿੱਟਿਆ ਜੀ, ਪਰਸੋਂ ਚੌਥੇ ਸਿੱਟਿਆ ਜੀ।
ਹਜੇ ਪ੍ਰੋਪਰ ਦੋਂਦੀ ਹੋਈ ਨਹੀਂ ਗੀ।
ਹਾਂਜੀ।
ਠੀਕ ਹੈ ਵੀਰੇ, ਇਹਦੇ ਹੈਗੇ ਟੈਮਕਣਾ ਜਿਹਾ ਹੈਗਾ ਇੱਕ।
ਇਹ ਮਾੜਾ ਜਿਹਾ ਟਾਈਮ ਕਢਾ ਜਾ, ਫੋਟ ਫਾਟ ਤਾਂ ਹੈ ਨਹੀਂ ਕੋਈ।
ਠੀਕ ਹੈ ਜੀ, ਇੱਕ ਮਾੜਾ ਜਿਹਾ ਟੈਮਕਣਾ ਜਿਹਾ ਜੀ, ਇੱਕ ਸਿੰਗਲ ਹੀ ਆ।
ਹਾਂ,
ਹਾਈਟ ਇਹਦੀ ਵੀ ਦੂਜੀ ਨਾਲੋਂ ਵੀ ਵੈੜ ਨਾਲੋਂ ਚੰਗੀ ਆ, ਬਾਕੀ ਚਮਕ ਦਮਕ ਵਾਲੀ ਆ ਜੀ, ਸੋਹਣੀ ਫੇਸ ਕੁਆਲਿਟੀ ਆ ਜੀ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਬਾਈ?
ਇਹਦੀ ਮਾਂ ਦਾ ਦੁੱਧ ਸੀਗਾ 18 ਲੀਟਰ।
ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਜੀ?
ਇਹਦਾ 18,000।
ਇਹਦਾ ਜੋੜਾ ਲੈ ਜੇ ਸੱਜਣ ਕੋਈ ਜੀ?
ਜੋੜਾ ਯਾਰ 32,000 ਦਾ ਦੇ ਦੇ।
ਠੀਕ ਆ, ਜੋੜਾ ਤੋਰਦੀ ਵੀਰੇ ਨਾਲ ਦੀ ਨਾਲ। ਜੇ ਕੋਈ ਜੋੜਾ ਲੈ ਜਾਊਗਾ ਤਾਂ 32,000 ਦਾ ਦੇ ਦਾਂਗੇ, ਨਹੀਂ ਇਹਦੀ 18,000 ਰੁਪਿਆ ਦੋ ਨੰਬਰ ਦੀ ਡਿਮਾਂਡ, ਇੱਕ ਨੰਬਰ ਦੀ 17,000 ਰੁਪਿਆ। ਜੋੜੇ 'ਚ ਤੁਹਾਡਾ ਫਾਇਦਾ ਹੋ ਜਾਣਾ, ਪਹਿਲਾਂ ਦੱਸ ਦਿੰਨੇ ਵੀਰੇ।
ਕੋਈ ਦੂਰ ਨੇੜੇ ਵਾਲਾ ਨੂੰ ਬਈ ਲਿਜਾਣਾ ਸੌਖਾ ਹੋ ਜਾਂਦਾ ਫਿਰ।
ਸਹੀ ਲਿਜਾਣਾ ਸੌਖਾ ਹੋ ਜਾਂਦਾ, ਨਾਲੇ ਤਾਂ ਕਿਰਾਇਆ ਵੰਡਿਆ ਜਾਂਦਾ। ਇਹਦੇ ਮਾੜਾ ਜਿਹਾ ਟੈਮਕਣਾ ਹੈਗਾ, ਥਣਾਂ ਦੇ ਸਾਈਡ ਤੇ ਆ, ਵੈਸੇ ਵਿਚਾਲੇ ਨਹੀਂ, ਉਹ ਕੰਨੀ ਤੇ ਆ। ਬਾਕੀ ਚਾਰ ਥਣ ਸੋਹਣੇ ਸਾਈਜ਼ ਦੇ ਆ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।